ਸੋ ਪਰ ਜਿੱਥੇ ਅਸੀਂ ਬੋਲਣਾ, ਬੋਲਣਾ ਵੀ ਆ। ਆਹ ਚੀਜ਼ ਵੀ ਜ਼ਰੂਰ ਰਿਪੋਰਟ ਕਰਿਓ। ਸਾਡੇ ਇਲਾਕੇ ਦੇ ਵਿੱਚ ਕੱਲ੍ਹ ਪਰਸੋਂ ਇੱਕ ਫੌਜੀ, ਰਿਟਾਇਰ ਫੌਜੀ, ਚੱਢਾ ਸਾਹਿਬ ਨੇ ਆਉਣਾ, ਮੈਂ ਇਹ ਗੱਲ ਉਦੋਂ ਕਰਨੀ ਸੀਗੀ, ਪਰ ਮੈਂ ਉਦੋਂ ਵੀ ਕਰ ਦੂੰਗਾ, ਹੁਣ ਵੀ ਤੁਹਾਡੇ ਨਾਲ ਕਰ ਦਿੰਦਾ। ਸਾਡੇ ਇਲਾਕੇ ਦੇ ਵਿੱਚ ਇੱਕ ਰਿਟਾਇਰ ਫੌਜੀ, ਉਹਨੂੰ ਮਾਈਨਿੰਗ ਵਾਲਿਆਂ ਨੇ ਰਸਤਾ ਪੁੱਛ ਲਿਆ ਬਈ ਰਸਤਾ ਕਿੱਧਰ ਨੂੰ ਜਾਂਦਾ, ਤੇ ਇਹ ਉੱਥੇ ਜਿੱਥੇ ਮਾਈਨਿੰਗ ਹੁੰਦੀ ਆ, ਵੀ ਇਹ ਸਾਈਟ ਦੀ ਸਾਨੂੰ ਲੋਕੇਸ਼ਨ ਦੇ ਦੇ। ਉਹਨੇ ਵਿਚਾਰੇ ਨੇ ਲੋਕੇਸ਼ਨ ਦੱਸ ਦਿੱਤੀ। ਉਹ ਕਹਿੰਦਾ ਜੀ ਮੈਂ ਵੀ ਉੱਧਰ ਨੂੰ ਜਾਣਾ, ਵੀ ਮੇਰਾ ਘਰ ਵੀ ਉੱਧਰ ਨੂੰ ਆ, ਮੈਂ ਰਸਤੇ 'ਚ ਉਤਰ ਜਾਊਂਗਾ, ਮੈਨੂੰ ਵੀ ਨਾਲ ਲੈ ਜਾਓ ਬਿਠਾਲ ਕੇ। ਉਹ ਬੰਦੇ ਨੂੰ ਨਾਲ ਬਿਠਾਲ ਕੇ ਉਹ ਲੈ ਕੇ ਅੱਗੇ ਜਾ ਕੇ ਉਹਨੂੰ ਲਾਹ ਦਿੱਤਾ। ਉਹ ਗੱਡੀ ਅੱਗੇ ਲੰਘ ਗਈ ਮਾਈਨਿੰਗ ਵਾਲੀ, ਤੇ ਪਿੱਛੇ ਤੇ ਬੰਦਿਆਂ ਨੇ ਦੇਖ ਲਿਆ ਵੀ ਇਹਦੀ ਗੱਡੀ 'ਚ ਬੈਠੇ ਆ। 10-12 ਬੰਦਿਆਂ ਨੇ ਆ ਕੇ ਉਸ ਗੁਰਸਿੱਖ ਨੂੰ ਇੰਨਾ ਕੁੱਟਿਆ, ਉਹਦੀ ਕਕਾਰ ਲਾਹ ਦਿੱਤੀ, ਉਹਦੀ ਦਸਤਾਰ ਲਾਹ ਦਿੱਤੀ, ਤੇ ਐਡੇ ਉਹਨਾਂ ਦੇ ਹੱਥ ਖੁੱਲ੍ਹ ਗਏ। ਹੁਣ ਉਹਦੀ ਕੋਈ ਸੁਣਵਾਈ ਨਹੀਂ ਕਰ ਰਿਹਾ ਉਸ ਗੁਰਸਿੱਖ ਦੀ। ਮੈਨੂੰ ਫੋਨ ਆਇਆ, ਕਹਿੰਦਾ ਬਾਬਾ ਜੀ ਕੁਛ ਕਰੋ, ਕੁਛ ਸਾਡੀ ਰਿਕੁਐਸਟ ਹੈ ਤੁਹਾਡੇ ਚਰਨਾਂ ਦੇ ਵਿੱਚ। ਚਲੋ ਫਿਰ ਅਸੀਂ ਸਮਾਪਤੀ ਕਰਦੇ ਹਾਂ, ਸਾਡਾ ਕੋਈ ਉਹ ਨਹੀਂ। ਤੇ ਫਿਰ ਮੈਂ ਕਿਹਾ ਜੀ ਆਹ ਐਡਾ ਵੱਡਾ, ਉਹ ਕਹਿੰਦੇ ਬਾਬਾ ਜੀ ਜ਼ਰੂਰ ਆਓ। ਮੈਂ ਕਿਹਾ ਅਸੀਂ ਬੂਥਗੜ੍ਹ ਦੀਵਾਨ ਲਾ ਦਈਏ, ਫਿਰ ਮੁੜ ਕੇ ਆ ਕੇ ਅਸੀਂ ਤੁਹਾਡੇ ਕੋਲ ਜ਼ਰੂਰ ਸ਼ਮੂਲੀਅਤ ਕਰਾਂਗੇ। ਉੱਥੇ ਵੀ ਅਸੀਂ ਪਹੁੰਚਣਾ, ਅਸੀਂ ਤਾਂ ਆਪ ਕਾਹਲੇ ਆ। ਤਾਂ ਸਰਜੀਤ ਸਿੰਘ ਕਹਿ ਰਹੇ ਆ ਵੀ ਤੁਸੀਂ ਲਾ ਦਿਓ, ਸਮਾਂ ਨਹੀਂ, ਕਿਉਂਕਿ ਹੁਣ ਜਦੋਂ ਦੇਗ ਵਰਤ ਗਈ, ਹੁਣ ਸਮਾਪਤੀ ਹੈ ਜੀ ਇੱਥੇ। ਤੇ ਚੱਢਾ ਸਾਹਿਬ ਨੂੰ ਅਸੀਂ ਬਾਅਦ ਵਿੱਚ ਹੀ ਮਿਲ ਲਾਂਗੇ, ਉਹਨਾਂ ਨੂੰ ਵੀ ਇਹ ਨਜ਼ਰ ਦੇ ਵਿੱਚ ਅਸੀਂ ਇਹ ਗੱਲ ਲਿਆਵਾਂਗੇ ਵੀ ਇੰਨੀ ਖੁੱਲ੍ਹ ਇਲਾਕੇ ਦੇ ਵਿੱਚ ਬੜੀ ਮਾੜੀ ਗੱਲ ਹੈ। ਸੋ ਆਓ, ਗੁਰੂ ਸਾਹਿਬ ਕਿਰਪਾ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ।